PB Today channel ਤੇ ਖਬਰਾਂ ਦਾ ਸਿਲਸਿਲਾ ਜਾਰੀ ਹੈ। ਲਗਾਤਾਰ ਚੋਰੀਆਂ ਨੇ ਫਿਲੌਰ ਵਾਸੀਆਂ ਦੇ ਨੱਕ 'ਚ ਦਮ ਕਰਕੇ ਰੱਖ ਦਿੱਤਾ ਹੈ। ਤਾਜ਼ਾ ਘਟਨਾ ਵਿੱਚ ਫਿਲੌਰ ਸ਼ਹਿਰ ਦੇ ਵਿਸ਼ਵਕਰਮਾ ਮੰਦਿਰ ਨਜ਼ਦੀਕ ਇੱਕ ਘਰ ਵਿੱਚੋਂ ਚੋਰਾਂ ਨੇ 10,000 ਰੁਪਏ ਨਕਦੀ, 25 ਤੋਲੇ ਸੋਨਾ, ਚਾਂਦੀ ਅਤੇ ਦੋ ਮਹਿੰਗੇ ਮੋਬਾਈਲ ਫੋਨ ਚੋਰੀ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਤਾ ਮਨਜੀਤ ਕੌਰ ਪਤਨੀ ਰਘਵੀਰ ਸਿੰਘ ਨੇ ਦੱਸਿਆ ਕਿ ਉਹ ਆਪਣੇ ਪੇਕੇ ਘਰ ਗਈ ਹੋਈ ਸੀ। ਜਦੋਂ ਉਸਨੇ ਸਵੇਰੇ ਆ ਕੇ ਦੇਖਿਆ ਤਾਂ ਉਸਦੇ ਘਰ ਦੇ ਮੇਨ ਗੇਟ, ਕਮਰਿਆਂ ਅਤੇ ਅਲਮਾਰੀਆਂ ਦੇ ਜਿੰਦਰੇ ਟੁੱਟੇ ਹੋਏ ਸਨ ਅਤੇ ਘਰ ਵਿੱਚ ਰੱਖੀ ਹੋਈ 10,000 ਰੁਪਏ ਨਕਦੀ, 25 ਤੋਲੇ ਸੋਨਾ, ਚਾਂਦੀ ਦੇ ਗਹਿਣੇ ਅਤੇ ਦੋ ਕੀਮਤੀ ਮੋਬਾਈਲ ਚੋਰੀ ਹੋ ਚੁੱਕੇ ਸਨ। ਉਹਨਾਂ ਵੱਲੋਂ ਇਸ ਚੋਰੀ ਦੀ ਸੂਚਨਾ ਫਿਲੌਰ ਥਾਣਾ ਵਿਖੇ ਦੇ ਦਿੱਤੀ ਗਈ ਹੈ, ਜਿਨ੍ਹਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਕਾਬੂ ਕਰਕੇ ਉਹਨਾਂ ਦਾ ਸਮਾਨ ਵਾਪਸ ਕਰਵਾਇਆ ਜਾਵੇ। ਹੁਣ ਦੇਖਣਾ ਹੋਵੇਗਾ ਕਿ ਫਿਲੌਰ ਅੰਦਰ ਵੱਧ ਰਹੀਆਂ ਚੋਰੀ ਦੀਆਂ ਵਾਰਦਾਤਾਂ ਦੇ ਸੰਬੰਧੀ ਫਿਲੌਰ ਪੁਲਿਸ ਕਿਸ ਤਰ੍ਹਾਂ ਦੀ ਰਣਨੀਤੀ ਬਣਾਉਂਦੀ ਹੈ। ਤੇ ਨਾਲ ਦੀ ਨਾਲ ਦੇਖਦੇ ਹਾਂ ਸੀਨੀਅਰ ਸਟਾਫ ਰਿਪੋਰਟਰ ਸੁਸ਼ੀਲ ਅਹੂਜਾ ਵੱਲੋਂ ਭੇਜੀ ਗਈ ਇਸ ਮਾਮਲੇ ਦੀ ਪੂਰੀ ਰਿਪੋਰਟ।
ਭੈਣ ਜੀ, ਕੀ ਨਾਮ ਹੈ ਤੁਹਾਡਾ?
ਮਨਜੀਤ ਕੌਰ।
ਕੀ ਮਾਮਲਾ ਜੀ ਸਾਰਾ?
ਭਾਜੀ, ਘਰੇ ਚੋਰੀ ਹੋ ਗਈ ਸਾਡੇ, ਗਹਿਣੇ ਗੁਣੇ ਸਾਰੇ ਲੁੱਟ ਕੇ ਲੈ ਗਏ।
ਕਦੋਂ ਹੋਈ ਸੀ ਚੋਰੀ?
ਰਾਤ ਦੀ ਗੱਲ ਆ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਭਾਜੀ, ਕਹਿ ਨਹੀਂ ਸਕਦੇ, ਮੇਰਾ 25 ਤੋਲੇ ਸੋਨਾ ਸੀਗਾ, ਸਾਰਾ ਹੀ ਲੈ ਗਏ। 10,000 ਰੁਪਇਆ ਸੀ, ਦੋ ਘਰੇ ਫੋਨ ਪਏ ਸੀਗੇ ਸਾਡੇ, ਸਾਰੇ ਲੈ ਗਏ। ਚਾਂਦੀ ਚੁੰਦੀ ਵਿੱਚ ਬਹੁਤ ਸੀਗੀ।
ਚਾਂਦੀ ਕਿੰਨੀ ਕੁ ਸੀ ਅੰਦਾਜ਼ਾ?
ਚਾਂਦੀ ਹੋਣੀ ਆ 10-12 ਤਾਂ ਸੀਗੀ। ਮੇਰੇ ਪੰਜੇਬਾਂ 'ਚ ਬਹੁਤ ਸੀ, ਮੇਰੀ ਕੁੜੀ ਦੀਆਂ, ਮੇਰੀਆਂ। ਸਾਨੂੰ ਬਾਹਰੋਂ ਦੇ ਪਾਪਾ ਨੇ ਲਿਆ ਕੇ ਦਿੱਤੀਆਂ ਸੀ ਪੰਜੇਬਾਂ ਪੰਜੂਬਾਂ ਬਹੁਤ ਭਾਰੀਆਂ ਸੀਗੀਆਂ।
ਜਦੋਂ ਰਾਤੀ ਚੋਰੀ ਹੋਈ, ਤੁਸੀਂ ਘਰ ਨਹੀਂ ਸੀਗੇ?
ਨਹੀਂ ਭਾਜੀ, ਰਾਤੀ ਸਾਡੇ ਗਵਾਂਢੀਆਂ ਨੇ ਤਾਲਾ ਲੱਗਾ ਦੇਖਿਆ, 11 ਵਜੇ ਤਾਲਾ ਲੱਗਾ ਸੀਗਾ। ਜਦੋਂ ਅਸੀਂ ਆਏ ਹਾਂ ਸਵੇਰੇ 8 ਵਜੇ, 11 ਵਜੇ ਸਾਡਾ ਤਾਲਾ ਟੁੱਟਿਆ ਹੋਇਆ ਸੀਗਾ।
ਤੇ ਇਹਦੇ ਬਾਰੇ ਪੁਲਿਸ ਨੂੰ ਸੂਚਨਾ ਦੇ ਦਿੱਤੀ?
ਹਾਂਜੀ ਭਾਜੀ, ਦਿੱਤੀ ਹੈ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਭਾਜੀ, ਅਸੀਂ ਤਾਂ ਕਹਿੰਦੇ ਸਾਨੂੰ ਇਨਸਾਫ ਦਿੱਤਾ ਜਾਵੇ।
ਕੋਈ ਲਾਗੇ ਚਾਗੇ ਸੀਸੀਟੀਵੀ ਕੈਮਰੇ ਜਾਂ ਤਾਂ
ਹੈਗੇ ਆ ਭਾਜੀ, ਆਲੇ ਦੁਆਲੇ ਸਾਰੇ ਕੈਮਰੇ ਆ। ਕੈਮਰੇ ਸਾਰੇ ਕਹਿੰਦੇ ਸਾਡਾ ਕੈਮਰਾ ਨਹੀਂ ਚੱਲਦਾ, ਕੋਈ ਕੁਛ ਹੋਇਆ ਕੈਮਰੇ ਨੂੰ, ਕੋਈ ਕੁਛ ਕਹੀ ਜਾਂਦਾ ਭਾਜੀ, ਕੋਈ ਨਹੀਂ ਸਾਥ ਦਿੰਦਾ ਗਾ।